ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਗੁਰਵੰਤ ਤੇ ਵੀਰ ਗੁਰਜੰਟ ਹੋਣਾ ਦੇ ਕੋਲ। ਤੇ ਅੱਜ ਹਰ ਵਾਰ ਦੀ ਤਰ੍ਹਾਂ ਦੋਸਤੋ ਪਸ਼ੂ ਜਿਹੜੇ ਐਨੀਮਲ ਨੇ, ਆਪਾਂ ਤੁਹਾਨੂੰ ਮੱਝਾਂ ਝੋਟੀਆਂ ਬਿਲਕੁਲ ਪੰਜ ਦਿਖਾਵਾਂਗੇ। ਬਿਲਕੁਲ ਤਿਆਰ ਬਰ ਤਿਆਰ ਆ ਦੋਸਤੋ ਸੂਣ ਦੇ ਵਿੱਚ। ਦਿਨ ਹਜੇ ਲੈ ਕੇ ਜਾਣਗੀਆਂ ਤਕਰੀਬਨ ਦੋ ਦੋ ਚਾਰ ਚਾਰ ਦਿਨ, ਪੰਜ ਪੰਜ ਦਿਨ, ਹਫਤਾ ਹਫਤਾ ਸਮਾਂ ਵੀ ਜਿਹੜਾ ਦੋਸਤੋ ਲੈ ਕੇ ਜਾ ਸਕਦੀਆਂ ਨੇ। ਪੂਰੀ ਗੱਲਬਾਤ ਕਰਕੇ ਦਿਨਾਂ ਦਾ, ਰੇਟ ਦਾ ਕੀ ਭਾਅ ਪੜਤਾ ਰਹੇਗਾ ਦੋਸਤੋ, ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਆ ਉਹ ਮਿਲ ਜੂਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਦੋਸਤੋ। ਉਸ ਤੋਂ ਬਾਅਦ ਤੁਸੀਂ ਜਿਹੜਾ ਮਾਲਕ ਓਨਰ ਦੇ ਨਾਲ ਜਿਹੜਾ ਸੌਦਾ ਕਰ ਸਕਦੇ ਹੋ, ਸਾਈ ਬਿਆਨਾ ਕਰ ਸਕਦੇ ਹੋ, ਪੂਰੀ ਵੀਡੀਓ ਵੇਖਣ ਤੋਂ ਬਾਅਦ, ਪੂਰੀ ਗੱਲਬਾਤ ਸੁਣਨ ਤੋਂ ਬਾਅਦ। ਖਾਸ ਵਿਜ਼ਿਟ ਤੁਸੀਂ ਪਿੰਡ ਮਹਿਮੂਦਪੁਰਾ ਕਰਨੀ ਹੈ ਦੋਸਤੋ। ਬਿਲਕੁਲ ਅਮਰਕੋਟ ਅੱਡਾ ਲੱਗਦਾ ਦੋਸਤੋ। ਅਮਰਕੋਟ ਤੋਂ ਤੁਸੀਂ ਮਹਿਮੂਦਪੁਰਾ ਤੇ ਅੱਗੇ ਲਾਖਣੇ ਨੂੰ ਤੇ ਰਾਜੋਕੇ ਨੂੰ ਜਿਹੜੀ ਦੋਸਤੋ ਇਹ ਸੜਕ ਚਲੀ ਜਾਂਦੀ ਆ, ਤੇ ਖੇਮਕਰਨ ਦੀ ਦੂਰੀ ਵੀ ਕੋਈ ਥੋੜ੍ਹੀ ਰਹਿ ਜਾਂਦੀ ਆ ਇਸ ਪਿੰਡ ਤੋਂ। ਆਓ ਕਰਦੇ ਹਾਂ ਵੀਰ ਗੁਰਵੰਤ ਦੇ ਨਾਲ ਗੱਲਬਾਤ। ਅੱਜ ਦੋਸਤੋ ਅਠਾਈ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦਾ ਡੇਢ ਕੁ ਵਜੇ ਦਾ ਸਮਾਂ ਹੈਗਾ ਜੀ। ਠੀਕ ਆ। ਫਿਲਹਾਲ ਪਸ਼ੂ ਪਸ਼ੂ ਤਾਂ ਜਿਹੜੇ ਆ ਦੋਸਤੋ ਸਾਰੇ ਟੁੱਕੇ ਨੇ, ਪਰ ਫਿਰ ਵੀ ਆਪਾਂ ਸਮਾਂ ਤੁਹਾਨੂੰ ਜਿਹੜਾ ਨੋਟ ਕਰਾ ਦਿੰਦੇ ਆ। ਹਾਂਜੀ, ਸਭ ਤੋਂ ਪਹਿਲਾਂ ਵੀਰ ਗੁਰਵੰਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਆ?
ਬਹੁਤ ਵਧੀਆ ਵੀਰੇ, ਠੀਕ ਠਾਕ।
ਹਾਂਜੀ, ਵਧੀਆ ਜੀ।
ਗੁਰਵੰਤ ਭਾਈ, ਅੱਜ ਪਸ਼ੂ ਪੰਜ ਨੇ, ਮੱਝਾਂ ਝੋਟੀਆਂ ਸਾਰੀਆਂ ਹਨ,
ਹਾਂਜੀ, ਪੰਜ ਆ ਵੀਰ ਜੀ। ਹਾਂਜੀ, ਝੋਟੀਆਂ ਹੀ ਸਾਰੀਆਂ ਜੀ, ਪੰਜ ਹੀ ਆ ਤੇ ਪੰਜੇ ਗੱਭਣਾਂ।
ਪੰਜੇ ਗੱਬਣਾ।
ਹਾਂਜੀ,
ਠੀਕ ਆ। ਤੇ ਦਿਨ ਵੀਰ ਗੁਰਵੰਤ ਪਹਿਲਾਂ ਦੱਸ ਦਈਏ ਵੀ ਸਾਰੀਆਂ ਮੱਝਾਂ ਦਾ ਨਿਚੋੜ ਪਤਾ ਹੋਵੇਗਾ ਤੁਹਾਨੂੰ ਵੀ ਕਿੰਨੇ ਕੁ ਦਿਨ ਦਾ ਸਮਾਂ ਪਿਆ, ਅੱਜ ਤੋਂ ਕਿੰਨੇ ਕੁ ਦਿਨ ਸਮਾਂ ਲੈ ਜਾਣਗੀਆਂ?
ਚਾਰ ਜਿਹੜੀਆਂ ਮੱਝਾਂ ਵੀਰ ਜੀ, ਉਹ ਤਾਂ ਹਫ਼ਤੇ ਦੇ ਗੇੜ 'ਚ ਆ ਤੇ ਇੱਕ ਮੱਝ ਟਾਈਮ ਲੈਂਦੀ, ਉਹ ਕੋਈ ਵੀਹ ਤੋਂ ਪੱਚੀ ਦਿਨ ਲਊਗੀ।
ਹੂੰ ਠੀਕ ਆ ਜੀ, ਠੀਕ ਆ ਵੀਰ।
ਹਾਂਜੀ
ਸੋ ਦੋਸਤੋ ਇਹ ਡਿਟੇਲ ਆ ਵੀ ਘੱਟੋ ਘੱਟ ਵੀ ਚਾਰ ਮੱਝਾਂ ਜਿਹੜੀਆਂ ਹੈਗੀਆਂ ਨੇ ਉਹ ਹਫ਼ਤੇ ਕੁ ਤੱਕ ਜਿਹੜੀਆਂ ਸੂੰਦੀਆਂ ਨੇ। ਠੀਕ ਆ। ਇੱਕ ਜਿਹੜੀ ਮੱਝ ਆ ਉਹ ਤੁਹਾਨੂੰ ਲਾਸਟ 'ਤੇ ਦਿਖਾਵਾਂਗੇ, ਫੁੱਲ ਵੱਡੀ ਹਾਈਟ ਆ, ਕੱਦ ਕਾਠੀ ਵਾਲੀ ਮੈਂ ਆ, ਤੇ ਪੱਚੀ ਕੁ ਦਿਨ, ਵੀਹ ਤੋਂ ਪੱਚੀ ਕੁ ਦਿਨ ਦਾ ਸਮਾਂ ਲੈ ਕੇ ਜਾਂਦੀ ਆ। ਗੁਰਵੰਤ ਭਾਈ, ਪਹਿਲੇ ਨੰਬਰ ਤੋਂ ਇਸ ਝੋਟੀ ਤੋਂ ਸਟਾਰਟ ਇੱਧਰੋਂ ਹੀ ਕਰ ਲਈਏ ਜੀ।
ਹਾਂਜੀ ਵੀਰ ਜੀ।
ਠੀਕ ਆ। ਤੇ ਇੱਕ ਤਾਂ ਮੇਰਾ ਵੀਰ ਇਹਦਾ ਆਪਾਂ ਸੂਆ ਦੱਸ ਦਈਏ ਵੀ ਕਿੰਨਵਾਂ ਸੂਣ ਜਾ ਰਹੀ ਹੈ ਭਲਾ।
ਇਹ ਦੂਜਾ ਸੂਆ ਸੂਣੀ ਵੀਰ ਜੀ।
ਦੂਜਾ ਸੂਆ ਸੂਣੀ ਆ, ਤੇ ਦਿਨ ਮਤਲਬ ਕਿ ਇਹ ਟਾਈਮ ਹਫਤਾ ਹੀ ਹੈ।
ਹਾਂਜੀ, ਆਹ ਹਫ਼ਤੇ ਦਾ ਗੇੜ ਦੇ, ਹਫ਼ਤੇ ਤੋਂ ਇੱਕ ਦੋ ਦਿਨ ਘੱਟ ਵੀ ਵੱਧ ਵੀ ਇੱਥੇ।
ਚਲੋ ਬੰਨਾ ਬੋਨਾ ਹੈਗਾ ਹਜੇ, ਹਨਾ, ਢਿੱਲ ਢੁੱਲ ਬੜੀ ਹਜੇ ਤੇ।
ਹਾਂਜੀ, ਹਫ਼ਤਾ ਲੈ ਜੂਗੀ। ਹਾਂਜੀ
ਠੀਕ ਆ। ਤੇ ਆਹ ਜਿਹੜੀ ਆ ਦੋਸਤੋ ਆਹ ਫੇਸ ਕੁਆਲਿਟੀ ਚੈੱਕ ਕਰੋ, ਸਿੰਗਾਂ ਸੁੰਗਾਂ ਦੀ ਬਣਤਰ ਵੀ ਚੰਗੀ ਆ। ਆਹ ਵੇਖੋ ਜੀ। ਠੀਕ ਆ। ਤੇ ਰਾਜੀ ਮੈਂ ਆ, ਰਾਜੀ ਆ।
ਹਾਂਜੀ, ਉਂਝ ਠੰਡੀ ਧੀਰੀ
ਪੁੱਠਾ ਪਾਠਾ ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ, ਬਿਲਕੁਲ ਪਤਲੀ ਚਮੜੀ ਆ। ਤੇ ਆਹ ਥਣ ਭਾਂਡਾ ਹੈ ਜੀ।
ਆ
ਠੀਕ ਆ। ਸੀਲ ਸਾਊ ਪੂਰੀ ਆ। ਪੂਛ ਜਿਹੜੀ ਪੂਛ ਵੀ ਆਪਾਂ ਕਹਿੰਦੇ ਨੇ ਵੀ ਪਸ਼ੂ ਜਿਹੜਾ ਸੀਲ ਸਲਾਗਾ ਤੇ ਪੂਛ ਚੱਕ ਖਲੋਂਦਾ ਵੀ ਉਹ ਹਿਸਾਬ ਕਿਤਾਬ ਆ।
ਆ, ਕੋਈ ਚੱਕਰ ਨਹੀਂ ਆ।
ਠੀਕ ਆ। ਥਣ ਥੁਣ ਮੋਟਾ ਤੇ ਤਿੱਪਣ ਤੁੱਪਣ ਬਾਈ ਗੁਰਵੰਤ ਵਧੀਆ।
ਹਾਂਜੀ, ਵਧੀਆ ਹੈ ਵੀਰ ਜੀ, ਇੱਕ ਨੰਬਰ ਹੈ ਤੇ ਪੋਲੀ।
ਠੀਕ ਹੈ ਭਰਾ। ਤੇ ਦਿਖਾਈਏ ਵੀਰਾਂ ਨੂੰ, ਤੋਰ ਦਿਓ।
ਬਾਕੀ ਆਹ ਫੇਸ ਕੁਆਲਿਟੀ ਆ ਵੀਰੋ, ਸਿੰਗੀ ਸੁੰਗੀ ਚੰਗੀ ਆ, ਠੀਕ ਆ। ਬਿਲਕੁਲ ਐਨ ਆਪਾਂ ਕਹਿ ਦਿੰਦੇ ਆ ਵੀ ਖੁੱਤੀ 'ਚ ਸਿੰਗ ਲਗਾ, ਵੀ ਛੋਟਾ ਜਿਹਾ ਸਿੰਗ ਆ। ਤੇ ਬਾਡੀ ਬਣਤਰ, ਪੂਰਾ ਸਟਰਕਚਰ ਜਿਹੜਾ ਮੈਂ ਇਹਦਾ, ਉਹ ਤੁਸੀਂ ਆ ਨੋਟ ਕਰ ਸਕਦੇ ਹੋ, ਠੀਕ ਆ। ਭਾਰੇ ਪਿੰਡੇ ਦੀ ਆ, ਪੂਰਾ ਸਰੀਰਕ ਬਣਤਰ ਜੇਕਰ ਆਪਾਂ ਦੇਖੀਏ ਤੇ ਪਿੱਠ ਪੁੱਠਾ ਤੁਸੀਂ ਵੇਖੋਗੇ, ਇਹ ਵੀ ਚੌੜਾਈ ਦੇ ਵਿੱਚ ਪੂਰਾ ਘੱਟੋ ਘੱਟ ਵੀ ਦੋ ਢਾਈ ਫੁੱਟ, ਦੋ ਫੁੱਟ ਦਾ ਜਿਹੜਾ ਦੋਸਤੋ ਪੁੱਠਾ ਹੀ ਆ। ਤੇ ਪਤਲੀ ਚਮੜੀ ਆ, ਕੱਦ ਕਾਠੀ ਸੋਹਣਾ, ਠੀਕ ਆ। ਝੋਟੀ ਦਾ ਕੱਦ ਕਾਠ ਸੋਹਣਾ। ਤੇ ਆਹ ਜਿਹੜਾ ਬੈਕ ਸਾਈਡ ਤੋਂ ਤੁਸੀਂ ਆਹ ਥਣ ਲੇਵਾ ਵੇਖ ਕੇ ਚੈੱਕ ਕਰ ਸਕਦੇ ਹੋ, ਆਪਸੀ ਨਖੇੜ ਉਹ ਵੀ ਵੇਖ ਸਕਦੇ ਹੋ। ਤੇ ਹਜੇ ਸੱਤ ਕੁ ਦਿਨ ਦਾ ਸਮਾਂ ਬਾਕੀ ਸੂਣ ਦੇ ਵਿੱਚ। ਆਹ ਬਹਿਣੀ ਤੋਂ ਜਿਹੜਾ ਤੁਸੀਂ ਥਣ ਦੇਖ ਸਕਦੇ ਹੋ, ਠੀਕ ਹੈ ਜੀ, ਚਾਰੇ ਥਣਾਂ ਦਾ ਗੈਪ ਅੰਤਰ ਬਹਿਣੀ ਵਾਲੇ ਪਾਸੇ, ਠੀਕ ਆ। ਗੁਰਵੰਤ ਭਾਈ, ਕਿੰਨਾ ਕੁ ਮੁੱਲ ਫਿਰ ਇਸ ਝੋਟੀ ਦਾ?
ਇਹਦੀ ਡਿਮਾਂਡ ਵੀ ਜੀ ਭਾਵੇਂ ਪਚਾਨਵੇਂ ਕਰ ਲਈਏ, ਲੱਖ ਕਰ ਲਈਏ, ਪਰ ਆਪਾਂ ਨੱਬੇ ਹਜ਼ਾਰ ਦੀ ਸਹੀ ਦੇ ਦਾਂਗੇ।
ਨੱਬੇ ਦੀ, ਠੀਕ ਹੈ।
ਹਾਂਜੀ, ਜਿਹੜਾ ਲੈ ਦੇ ਮੁੱਲ ਉਹ ਨੱਬੇ ਹਜ਼ਾਰ ਹੈ।
ਉਹ ਨੱਬੇ ਹੈ।
ਹਾਂਜੀ
ਵਿੱਚੋਂ ਗੁੰਜਾਇਸ਼ ਆਪਾਂ ਇਕੱਲੇ ਇਕੱਲੇ ਪਸ਼ੂ ਦੀ ਨਹੀਂ ਕਹਿੰਦੇ ਵੀ ਜਿੰਨਾ ਵੀ ਆਪਾਂ ਮੁੱਲ ਕਰਾਂਗੇ ਐਂਡ ਤੋਂ ਐਂਡ, ਉਹਦੇ ਵਿੱਚੋਂ ਮਾਨਤਾ ਨਾਲ ਗੁੰਜਾਇਸ਼ ਹੋ ਜੂਗੀ, ਰੱਸਾ ਚੜਾਈ ਖੁੱਲੀ।
ਹਾਂਜੀ, ਕੋਈ ਹੋ ਜੂ ਮੌਕੇ ਤੇ ਮਾਨਤਾ ਹੋ ਜੂਗੀ।
ਚਲੋ ਠੀਕ ਹੈ ਜੀ, ਠੀਕ ਹੈ। ਤੇ ਕਪੈਸਿਟੀ ਵੀਰ ਗੁਰਵੰਤ ਬਾਰਾਂ ਗਿਆਰਾਂ ਬਾਰਾਂ ਗਿਆਰਾਂ ਪਹਿਲੇ ਸੂਬੇ ਦਾ ਕੀ ਰਿਕਾਰਡ
ਆਹ ਪਹਿਲੇ ਸੂਏ ਇਹਨਾਂ ਆਂਦੇ ਗਿਆਰਾਂ ਬਾਰਾਂ ਕਿਲੋ ਇਹਨੇ ਦਿੱਤਾ ਸੀ।
ਆ? ਠੀਕ ਹੈ ਜੀ।
ਹਾਂਜੀ
ਆ ਨਾਰਮਲੀ ਪਸ਼ੂ ਚਲੋ ਇੱਕ ਆਪਾਂ ਗੱਲ ਕਰ ਸਕਦੇ ਜੈਨੂਅਨ ਹੀ ਪਸ਼ੂ ਦਾ ਜਿਹੜਾ ਮਿਲਕ ਹੈ ਕੋਈ ਦਸ ਗਿਆਰਾਂ ਬਾਰਾਂ ਲੀਟਰ ਵਾਲਾ ਹੁੰਦਾ ਹੀ ਹੈ ਨਾਰਮਲ, ਬਿਲਕੁਲ।
ਹਾਂਜੀ, ਐਤਕੀ ਪਲੀ ਪੁਲੀ ਚੰਗੀ ਆ।
ਤੇ ਅੱਗੇ ਸੈਕਿੰਡ ਟਾਈਮਰ ਜਿਹੜੀ ਆ ਦੋਸਤੋ ਦੂਜਾ ਸੂਆ ਸੂਣੀ ਹੈ। ਤੇ ਆਹ ਜਿਹੜੀ ਦੂਜੇ ਨੰਬਰ ਤੇ ਮੱਝ ਆ ਗਈ ਬਈ ਗੁਰਵੰਤ ਬਾਈ, ਇਹਦੀ ਇਨਫੋਰਮੇਸ਼ਨ ਕੀ ਹੈ?
ਇਹਦੀ ਇਨਫੋਰਮੇਸ਼ਨ ਵੀਰ ਜੀ ਤੀਜੇ ਸੂਏ ਸੂਣਾ ਨੇ।
ਤੀਜਾ ਸੂਆ ਸੂਣਾ ਤੇ ਹੈਵੀ ਬਾਡੀ weight ਆ, ਪਰ ਇਹ ਭਾਰੇ ਸਰੀਰਕ ਬਣਤਰ ਦੀ ਆ, ਠੀਕ ਆ।
ਹਾਂਜੀ
ਫੁੱਲ ਬਾਡੀ weight ਜੇਕਰ ਦੋਸਤੋ ਵੇਖੀਏ ਤੇ ਵਜਨ ਵੱਟੇ ਵਾਲੀ ਮੈਂ ਆ, ਠੀਕ ਆ। ਤੇ ਥਣ ਦੇ ਬਾਅਦ ਤੁਸੀਂ ਵੇਖੋ ਬਣਾ ਥਣਾ ਜਿਹੜਾ ਦੋਸਤੋ, ਹਵਾਨੇ ਦਾ ਸਟਰਕਚਰ ਵੇਖੋ, ਪਿੱਠ ਪੁੱਠਾ ਵੀ ਹਰ ਪਾਸਿਓਂ ਜਿਹੜੀ ਆ ਵਧੀਆ ਚੰਗੀ ਰਾਜੀ ਆ। ਤੇ ਆਹ ਜਿਹੜੀ ਫੇਸ ਕੁਆਲਿਟੀ ਵੇਖੋ ਜੀ, ਠੀਕ ਹੈ ਜੀ। ਮੂੰਹ ਮੱਥਾ ਵੇਖੋ। ਗੁਰਵੰਤ ਬਾਈ ਤੋੜ ਦਿਓ ਜੀ। ਸਮਾਂ ਵੀ ਤਕਰੀਬਨ ਇੱਕ ਹਫ਼ਤਾ ਲੈ ਜੂਗੇ ਜੇ ਕਿ ਘੱਟ ਹੀ ਹੈ ਦਿਨ?
ਹਾਂਜੀ ਵੀਰ ਜੀ, ਨਹੀਂ ਹਫ਼ਤਾ ਕੁ ਲੈ ਜੂਗਾ ਜੀ।
ਹਫ਼ਤਾ ਲੈ ਜੂਗੇ, ਠੀਕ ਹੈ।
ਹਾਂਜੀ, ਬਣ ਜੂਗੀ ਜੀ ਹੋਰ ਥੱਲਿਓਂ।
ਇੱਕ ਹਫ਼ਤਾ ਭਰਾਵੋ ਇਹ ਵੀ ਸਮਾਂ ਲੈ ਜੂਗੀ। ਤੇ ਪੂਰੀ ਵੇਖੋ ਤੁਸੀਂ ਨਿੱਗਰ ਮੈਂ ਆ, ਦੋ ਮੱਝਾਂ ਆਪਾਂ ਕਹਿ ਦਿੰਦੇ ਆ ਵੀ ਇੱਕ ਕਹਾਵਤ ਆ ਵੀ ਦੋ ਮੱਝਾਂ ਵਿੱਚ ਪੈਂਦੀਆਂ, ਉਹ ਹਿਸਾਬ ਕਿਤਾਬ ਆ, ਠੀਕ ਆ ਜੀ। ਹੈਵੀ ਬੋਡੀ weight ਤੇ ਹਾਈਟ ਜਿਹੜੀ ਆ ਮੀਡੀਅਮ ਤੁਸੀਂ ਅਕਾਊਂਟ ਕਰ ਸਕਦੇ ਹੋ, ਪਰ ਵੱਡੀਆਂ ਮੱਝਾਂ ਦੇ ਵਿੱਚ ਹੀ ਆ ਬੋਡੀ ਬਣਤਰ ਭਾਰੀ ਆ, ਸਰੀਰਕ ਵਜਨ ਵੱਟੇ ਵਾਲੀ ਮੈਂ ਆ। ਤੇ ਜਿਵੇਂ ਆਪਾਂ ਕਹਿ ਦਈਏ ਵੀ ਹਾਈਟ ਵੱਲੋਂ ਵੀ ਵੇਖੋਗੇ ਤਾਂ ਪੂਰੀ ਵੱਡੀ ਮੈਂ ਹੀ ਲੱਗਦੀ ਹੈ, ਠੀਕ ਆ। ਤੇ ਵੈਸੇ ਜਿਹੜੀ ਆਪਾਂ ਮੀਡੀਅਮ ਹਾਈਟ ਦੇ ਵਿੱਚ ਰੱਖ ਲੈਂਦੇ ਇਹਨੂੰ। ਆਹ ਕਰੋ ਚੈੱਕ ਜੀ।
ਠੀਕ ਆ। ਬਾਕੀ ਤਸੱਲੀ ਆ ਜਿਹੜੀ ਦੋਸਤੋ, ਮੈਂ ਹਰ ਵਾਰ ਕਹਿੰਦਾ ਹੁੰਦਾ, ਜਿਹੜਾ ਪਸ਼ੂ ਸੂਣ ਵਾਲਾ, ਕਿਉਂਕਿ ਵਪਾਰ ਦਾ ਕੰਮ ਆ ਵੀਰ ਗੁਰਵੰਤ ਹੋਣਾ ਦਾ, ਆਪਦੀ ਤਸੱਲੀ ਆ, ਜਿੰਨੀ ਸਮਝ ਆ ਉਨੀ ਪੂਰੀ ਜਿਹੜੀ ਆ ਦੋਸਤੋ ਪਰਖ ਨਰਕ ਪਰਖ ਕਰਕੇ ਲੈਂਦੇ ਆ। ਅੱਗੇ ਜਿਹੜੇ ਵੀਰ ਨੇ ਰਕਮ ਲਾਉਣੀ ਆ, ਠੀਕ ਆ ਜੀ, ਪੈਸੇ ਲੱਗਣੇ ਹੁੰਦੇ ਆ ਲੱਖਾਂ ਦੇ ਹਿਸਾਬ ਨਾਲ, ਤਾਂ ਤੁਸੀਂ ਆਪਦੀ ਸਮਝ ਦੇ ਹਿਸਾਬ ਨਾਲ ਆਪਣੀ ਪਰਖ ਜਿਹੜੀ ਆ ਆਪ ਕਰ ਲਿਆ ਕਰੋ। ਤੇ ਗੁਰਵੰਤ ਬਾਈ, ਲੈਣ ਦੇਣ ਇਸ ਮੱਝ ਦਾ ਦੂਜੇ ਨੰਬਰ ਵਾਲੀ ਦਾ
ਇਹਦਾ ਮੁੱਲ ਵੀ ਜੀ ਪਚਾਨਵੇਂ ਹਜ਼ਾਰ ਕਰ ਦਿਓ।
ਪਚਾਨਵੇਂ ਆ।
ਹਾਂਜੀ।
ਠੀਕ ਆ ਜੀ, ਪਚਾਨਵੇਂ ਹਜ਼ਾਰ ਜਿਹੜਾ ਲੈਣ ਦੇਣ ਆ ਦੋਸਤੋ, ਡਿਮਾਂਡ ਪਚਾਨਵੇਂ ਹੈ ਨਾ ਜੀ, ਤੇ ਛੋੜ ਛੜਈਆ ਵੀ ਐਂਡ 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 ਕਿੱਥੋਂ ਤੱਕ ਹੋ ਜਾਊਗਾ?
ਹਾਂਜੀ, ਡਿਮਾਂਡ ਜੀ ਪਚਾਨਵੇਂ ਹਜ਼ਾਰ।
ਬਾਕੀ ਛੋੜ ਜੇ ਆਪਾਂ ਤੁਹਾਡੀ ਖੁਸ਼ੀ ਹੈ ਉਹਤੇ।
ਉਹ ਤਰਿਆਨਵੇਂ ਹਜ਼ਾਰ ਦੀ ਸਹੀ ਦੇ ਦਾਂਗੇ ਆਪਾਂ।
ਤਰਾਨਵੇਂ ਦੀ, ਠੀਕ ਹੈ, ਠੀਕ ਹੈ, ਤਰਾਨਵੇਂ ਹਜ਼ਾਰ ਦੀ ਇਹ ਆ ਐਂਡ ਆ ਜਿਹੜਾ ਦੋਸਤੋ ਲੈਣ ਦੇਣ, ਠੀਕ ਹੈ।
ਹਾਂਜੀ, ਦੋ ਹਜ਼ਾਰ ਛੱਡ ਦਾਂਗੇ। ਹਾਂਜੀ।
ਤੇ ਮੈਂ ਵੱਡੀ ਆ, ਫੁੱਲ ਹੈਵੀ ਬੋਡੀ weight ਆ। ਇੱਥੇ ਆ ਕੇ ਵੇਖੋਗੇ ਦੋਸਤੋ ਤੇ ਬਿਲਕੁਲ ਜਿਹੜੀ ਆ ਸੇਮ ਟੂ ਸੇਮ ਤੁਹਾਨੂੰ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਓਡੀ ਭਾਰੀ ਪਿੱਠ ਪੁੱਠੇ ਦੀ ਤੇ ਮੀਡੀਅਮ ਹਾਈਟ ਆ, ਓਡੀ ਤੁਹਾਨੂੰ ਨਜ਼ਰ ਆਵੇਗੀ।
ਦੁੱਧ ਵੀ ਆਂਦੇ ਚੌਦਾਂ ਕਿਲੋ ਦਿੱਤਾ ਨਹੀਂ ਦੂਜੇ ਸੂਏ।
ਦੂਜੇ ਸੂਬਿਆਂ ਦੇ ਵਿੱਚ, ਠੀਕ ਹੈ ਜੀ।
ਹਾਂਜੀ। ਹਾਂਜੀ।
ਚਲੋ ਐਡੀ ਮੈਂ ਤਾਂ ਆਪਾਂ ਚਲੋ ਉਮੀਦ ਕਰ ਸਕਦੇ ਹਾਂ, ਬਾਕੀ ਅੱਗੇ ਕੋਈ ਵੀਰ ਸੇਵਾ ਘੱਟ ਕਰੇ ਜਾਂ ਵੱਧ ਕਰੇ ਉਹ ਅੱਗੇ ਤੇ ਉਹਨਾਂ ਤੇ
ਹਾਂਜੀ। ਉਹ ਤਾਂ ਅਗਲਾ ਅੱਗੇ ਜਾ ਕੇ ਅਗਲਾ ਖੇਚਲ ਕਰੂ ਤੇ ਫੇਰ ਹੀ ਹੈ। ਨਹੀਂ।
ਆ ਖੇਚਲ ਕਰੂਗਾ, ਕਿਉਂਕਿ ਪਸ਼ੂ ਦੇ ਅੰਦਰ ਦੁੱਧ ਤਾਂ ਪਸ਼ੂ ਨੇ ਦੇਣਾ ਹੀ ਦੇਣਾ।
ਹਾਂਜੀ। ਹਾਂਜੀ।
ਕਈ ਨਾ ਪਸ਼ੂ ਚੰਗੀ ਕਰਤੂਤ ਤੇ ਚੰਗੇ ਗੁਣਾਂ ਦਾ ਮਾਲਕ ਹੁੰਦਾ, ਉਨੀ ਬਰਾਬਰ ਦੀ ਸੇਵਾ ਨਹੀਂ ਉਹਨੂੰ ਮਿਲਦੀ, ਤੇ ਪਸ਼ੂ ਜਿਹੜਾ ਪੰਦਰਾਂ ਲੀਟਰ ਵਾਲਾ ਵੀ ਬਾਰਾਂ ਗਿਆਰਾਂ ਤੇ ਖੜ੍ਹ ਜਾਂਦਾ ਅੱਗੇ, ਠੀਕ ਹੈ।
ਹਾਂਜੀ। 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 ਹਾਂਜੀ ਵੀਰ ਜੀ।
ਤੇ ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਦੋਸਤੋ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾਉਣੀ ਹੈ, ਇਹ ਵੀ ਬਿਲਕੁਲ ਗੱਭਣ ਆ। ਅੱਜ ਸਾਰੀਆਂ ਜਿੰਨੀਆਂ ਵੀ ਹੈਗੀ ਆ ਦੋਸਤੋ ਵੀਰ ਨੇ ਕਲੈਕਸ਼ਨ ਹੈਗੀ ਜਿੰਨੀ ਵੀ ਅੱਜ, ਉਹ ਸਾਰੀਆਂ ਮਤਲਬ ਕਿ ਗੱਭਣ ਹੀ ਆ।
ਇਹ ਤਿਆਰੀ ਜੀ।
ਤੇ ਇਹ ਵੀ ਤੁਸੀਂ ਵੇਖੋ ਭਾਰੇ ਪਿੰਡੇ ਦੇ ਵਿੱਚ ਆ, ਬਿਲਕੁਲ ਪੇਟ ਪੂਟ ਵੇਖੋਗੇ ਫੁੱਲ ਹੈਵੀ ਬੋਡੀ weight ਦੀ ਆ, ਭਾਰੇ ਸਰੀਰਕ ਬਣਤਰ ਦੀ ਜਿਹੜੀ ਮੱਝ ਆ, ਠੀਕ ਆ।
ਬਹੁਤ ਪਿੰਡ ਪਿੰਡ ਦੀ ਪਤਲੀ।
ਪਤਲੀ ਚਮੜੀ, ਵੀਰ ਗੁਰਵੰਤ ਵੀ ਕਹਿੰਦਾ ਪਤਲੀ ਚਮੜੀ ਆ। ਆਹ ਤੁਸੀਂ ਨਾਰਮਲੀ ਦੇਖ ਸਕਦੇ ਹੋ, ਠੀਕ ਹੈ ਜੀ। ਆਹ ਵੇਖੋ। ਅੱਛਾ ਗੁਰਵੰਤ ਬਾਈ, ਸੂਆ ਵੀ ਤੀਜਾ ਹੀ ਆ, ਤੀਜਾ ਸੂਆ ਸੂੰਦੀ ਸਹੀ ਹੈ।
ਹਾਂਜੀ, ਤੀਜਾ ਸੂਆ ਸੂਣੀ ਵੀਰ ਜੀ ਸਹੀ। ਹਾਂਜੀ।
ਤੇ ਸਮਾਂ ਕਿੰਨਾ ਕੁ ਵੀ ਲੈ ਜਾਊ?
ਸਮਾਂ ਹਫ਼ਤਾ ਲੈ ਜਾਓ ਵੀਰ ਜੀ ਅਜੇ ਵੀ।
ਹਫਤੇ ਦੇ ਲੱਗ ਸਮ ਹੈ ਨਾ, ਹਫਤਾ ਸਮਾਂ ਜਿਹੜਾ ਦੋਸਤੋ ਲੈ ਜੂਗੀ।
ਹਾਂਜੀ। ਹਾਂਜੀ।
ਬਾਕੀ ਆਹ ਫੇਸ ਕੁਆਲਿਟੀ ਹੈ ਜੀ, ਆਹ ਦੇਖੋ, ਠੀਕ ਹੈ। ਮੂੰਹ ਮੱਥਾ, ਸਿੰਗਾਂ ਦੀ ਬਣਤਰ ਵੀ ਰਲਦਾ ਮਿਲਦਾ, ਜਿਹੋ ਜਿਹਾ ਬੋਡੀ weight ਆ ਦੋਸਤੋ ਉਹਦੇ ਭਾਰੇ ਸਰੀਰਕ ਬਣਤਰ ਦੀ ਆ, ਉਹੋ ਜਿਹੇ ਮੂੰਹ ਮੱਥਾ, ਉਹੋ ਜਿਹਾ ਸਿੰਗ ਵੀ ਹਰ ਪਾਸਿਓਂ ਜਿਹੜਾ ਤੁਸੀਂ ਅਕਾਊਂਟ ਕਰ ਲਿਓ ਜੀ। ਤੇ ਆਹ ਉਲਟ ਬਹਿਣੀ ਵਾਲੇ ਪਾਸੇ ਮੈਂ ਤੁਹਾਨੂੰ ਦਿਖਾ ਰਿਹਾ, ਆਹ ਥਣ ਆ ਦੋਸਤੋ, ਚੌਂ ਥਣਾਂ ਦਾ ਗੈਪ ਅੰਤਰ ਆਹ ਤੁਸੀਂ ਦੇਖ ਲਓ ਜੀ, ਠੀਕ ਆ। ਅਗਲੇ ਪਿਛਲੇ ਥਣ ਦੇਖ ਲਓ, ਬਿਲਕੁਲ ਬਰਾਬਰ ਤਾਂ ਪੂਰੀ ਆ। ਤੇ ਵਿੱਥਾਂ ਵੁੱਥਾਂ ਜਿਹੜੀਆਂ ਤੁਹਾਨੂੰ ਨਜ਼ਰ ਆ ਜਾਣਗੀਆਂ ਬਿਲਕੁਲ। ਆਹ ਬਿਲਕੁਲ ਬਹਿਣੀ ਵਾਲੇ ਪਾਸਿਓਂ ਜਿਹੜੇ ਬਣੇ ਨਾਰਮਲੀ ਆਪਾਂ ਚਵਾਈ ਕਰਦੇ ਹਾਂ, ਉਸ ਪਾਸਿਓਂ ਜਿਹੜਾ ਦੋਸਤੋ ਤੁਸੀਂ ਆਹ ਥਣ ਵੇਖੋ, ਠੀਕ ਆ। ਸੂਆ ਵੀਰ ਗੁਰਵੰਤ ਕਹਿੰਦਾ ਵੀ ਤੀਜਾ ਸੂਣ ਜਾ ਰਹੀ ਆ।
ਖੋਲੀਏ ਜੀ।
ਠੀਕ ਆ, ਘੁਮਾ ਦਿਓ ਜੀ, ਖੋਲ ਲਈਏ।
ਇੱਧਰ ਆ।
ਠੀਕ ਆ, ਨਿੱਗਰ ਲੇਵਾ, ਠੀਕ ਆ। ਵੱਡਾ ਹਵਾਨਾ ਜਿਹੜਾ ਦੋਸਤੋ ਬਣਾ ਲੂਗੀ, ਤਕਰੀਬਨ ਹਜੇ ਹਫਤੇ ਦੇ ਨੇੜੇ ਤੇੜ ਸਮਾਂ ਬਾਕੀ ਆ ਤੇ ਖੁੱਲਾ ਲੇਵਾ ਬਣਾਊਗੀ। ਭਾਂਡਾ ਭੁੰਡਾ ਬਹੁਤ ਚੰਗਾ, ਠੀਕ ਹੈ ਜੀ। ਮਗਰਲੇ ਥਣ ਵੀ ਮੋਟਾਈ ਦੇ ਵਿੱਚ, ਅਗਲਿਆਂ ਨਾਲ ਅਗਲੇ ਤੇ ਮਗਰਲਿਆਂ ਨਾਲ ਮਗਲੇ ਬਿਲਕੁਲ ਬਰਾਬਰ ਲੱਗਦੇ ਪਏ ਆ ਸਾਈਜ਼ ਦੇ ਵਿੱਚ, ਠੀਕ ਆ। ਬਾਕੀ ਚਵਾਈ ਤਿੱਪ ਕੇ ਜਿਹੜਾ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ, ਠੀਕ ਆ। ਬਾਡੀ ਵੇਟ ਦੀਆਂ ਸਾਰੀਆਂ ਭਾਰੀਆਂ ਮੱਝਾਂ ਨੇ ਤੇ ਕੱਦ ਕਾਠੀ ਵੀ ਵਧੀਆ, ਠੀਕ ਹੈ ਜੀ। ਮੀਡੀਅਮ ਤੋਂ ਜਿਹੜੇ ਪਲੱਸ ਨੂੰ ਹਾਈਟ ਜਾਂਦੀ ਇਹਨਾਂ ਦੀ। ਗੁਰਵੰਤ ਭਾਈ ਇਹਦੇ ਲੈਣ ਦੇਣ
ਇਹਦਾ ਲੈ ਦੇ ਮਤਲਬ ਵੀਰ ਜੀ ਅੱਸੀ ਹਜ਼ਾਰ ਸਹੀ ਡਿਮਾਂਡ ਜਿਹੜੀ।
ਅੱਸੀ ਹਜ਼ਾਰ, ਠੀਕ ਆ।
ਹਾਂਜੀ।
ਅੱਸੀ ਹਜ਼ਾਰ ਜਿਹੜੀ ਦੋਸਤੋ ਇਹਦੀ ਡਿਮਾਂਡ ਆ, ਠੀਕ ਆ। ਬਾਕੀ ਵੀਰ ਆਪਦਾ ਕੋਈ ਵੀ ਮੁੱਲ ਆਪਦੇ ਹਿਸਾਬ ਨਾਲ ਲਾਵੇ, ਕਿਉਂਕਿ ਮੱਝਾਂ ਦੀ ਜਿਹੜੀ ਦੋਸਤੋ ਵੈਸੇ ਵੀ ਤੇਜ਼ੀ ਆ, ਵਹਿੜਾਂ ਦੀ, ਗਾਵਾਂ ਦੀ, ਮੱਝਾਂ ਦੀ। ਪਰ ਪਸ਼ੂ ਇੱਕ ਵਾਰੀ ਮੁੱਲ ਲਾਉਣ ਤੋਂ ਪਹਿਲਾਂ ਸਾਈ ਬਿਆਨਾ ਕਰਕੇ ਇੱਕ ਵਾਰੀ ਆਪਦਾ ਘਰੇ ਵਿਜ਼ਿਟ ਕਰਕੇ ਵੇਖ ਲਿਓ, ਠੀਕ ਆ। ਵੇਖਣ ਤੋਂ ਬਾਅਦ ਆਪਦੇ ਹਿਸਾਬ ਨਾਲ ਵੀ ਮੁੱਲ ਲਗਾ ਸਕਦੇ ਹੋ ਤੁਸੀਂ, ਕਿਉਂਕਿ ਮਾਲਕ ਓਨਰ ਨੇ ਆਪਦੀ ਡਿਮਾਂਡ ਕਰਨੀ ਹੁੰਦੀ ਆ, ਵਿੱਚੋਂ ਥੋੜ੍ਹਾ ਬਹੁਤਾ ਜੋ ਗੁੰਜਾਇਸ਼ ਆ ਉਹ ਮੌਕੇ 'ਤੇ ਇੱਧਰ ਉੱਧਰ ਹੋ ਸਕਦੀ ਆ, ਠੀਕ ਆ। ਆ ਜਾਓ ਅਗਲੇ ਬੰਨੇ ਇੱਕ ਹੋਰ ਝੋਟੀ ਆ, ਇਹ ਵੀ ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਤੇ ਗਰਮ ਤਾਂ ਭਾਈ ਸੂਆ ਇਹ ਦੂਜਾ ਸੂਆ, ਠੀਕ ਆ।
ਇਹ ਦੂਜਾ ਸੂਆ ਸੂਣੀ ਵੀਰ ਜੀ। ਹਾਂਜੀ
ਤੇ ਲਾਏ ਲੂਏ ਚੰਗਾ ਪਈ ਆ ਵੀ ਦਿਨ ਹਜੇ ਬਣਾਈ ਜਾਂਦੀ ਲੇਵਾ, ਹਨਾ।
ਹਾਂਜੀ, ਅਜੇ ਹਫਤਾ ਲੈ ਜੂਗੀ। ਹਾਂਜੀ ਜੀ, ਬਣ ਜੂਗੀ। ਥੱਲੇ ਆਵੇ ਢਿੱਲਾਂ ਢੁੱਲਾਂ ਬਹੁਤ ਹੈ, ਵੇਖੋ ਆਵੇ।
ਆ ਲਓ, ਹਾਂ ਠੀਕ ਆ। ਸੂਆ ਦੂਜਾ ਸੂਣਾ ਇਹਨੇ ਹੈ, ਸੂਆ ਦੂਜਾ ਭਰਾਵੋ ਸੂਣਾ।
ਹਾਂਜੀ,
ਤੇ ਬਿੱਲੀਆਂ ਅੱਖਾਂ ਆਪਾਂ ਕਹਿ ਦਿੰਦੇ ਆ, ਜਿਵੇਂ ਆਪਾਂ ਰਵੇ ਦੇ ਵਿੱਚ ਵੇਖਦੇ ਆ, ਜਿਵੇਂ ਕ੍ਰੋਸ ਨੀਲੀ ਕ੍ਰੋਸ ਹੁੰਦੀ ਆ, ਹਾਂ ਲੋਹੀ ਆ ਵੀਰਾਂ ਦਾ।
ਢਿੱਲੇ ਜੁੱਸੇ ਜਿਹਾ ਲੋਹੀ ਆ। ਹਾਂਜੀ
ਤੇ ਆਹ ਵੇਖੋ, ਠੀਕ ਆ, ਆਹ ਮੂੰਹ ਮੱਥਾ ਜੀ, ਆਹ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ, ਤੇ ਇਧਰੋਂ ਜਿਹੜਾ ਤੁਸੀਂ ਆਹ ਲੇਵਾ ਦੇਖੋ, ਠੀਕ ਆ। ਨਖੇੜ ਦੇ ਵਿੱਚ ਥਣ ਤੇ ਹਜੇ ਹਫਤਾ ਬਾਕੀ ਹੈ ਸੂਣ ਦੇ ਵਿੱਚ, ਠੀਕ ਆ। ਲੋਹੀ ਨਸਲ ਦੀਆਂ ਜਿਵੇਂ ਆਪਾਂ ਮੱਝਾਂ ਝੋਟੀਆਂ ਦੇਖਦੇ ਹਾਂ ਉਸ ਹਿਸਾਬ ਕਿਤਾਬ ਦੇ ਵਿੱਚ, ਠੀਕ ਆ। ਤੇ ਪਤਲੇ ਪਿੰਡੇ ਦੇ ਵਿੱਚ ਆਹ ਕਰੋ ਚੈੱਕ ਜੀ। ਅੱਛਾ ਬਾਈ ਗੁਰਵੰਤ ਵੀਰੇ, ਬਾਕੀ ਤਿੱਪਣ ਤੁੱਪਣੇ ਵੀ ਪੋਲੀ ਨਿਕਲੂਗੀ ਲਗਭਗ?
ਹਾਂਜੀ ਵੀਰ ਜੀ, ਇਹ ਵਧੀਆ ਤਿੱਪੀ ਹੈ, ਵਧੀਆ ਪੋਲੀ ਤਿੱਪਣਾ ਜੀ।
ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਖੋਲ ਲਈਏ ਵੀ, ਹਾਈਟ ਵੀ ਸੋਹਣੀ ਹੈ ਦੋਸਤੋ, ਸਿੰਗਲ ਹੱਡੀ ਆ, ਜਿਵੇਂ ਆਪਾਂ ਨਾਰਮਲੀ ਆਪਾਂ ਨੀਲੀ ਦੀਆਂ ਮੱਝਾਂ ਦੀ ਗੱਲ ਕਰ ਲੈਂਦੇ ਹਾਂ, ਠੀਕ ਆ। ਥੋੜ੍ਹਾ ਜਿਹਾ ਕ੍ਰੋਸਪਨ ਦੇ ਵਿੱਚ ਜ਼ਰੂਰ ਹੈਗੀ ਆ, ਜਿਵੇਂ ਆਪਾਂ ਨੀਲੀ ਕ੍ਰੋਸ ਆਪਾਂ ਕਹਿ ਦਿੰਦੇ ਹਾਂ ਪਸ਼ੂ ਨੂੰ। ਮੱਥਾ ਮੁੱਥਾ ਬੱਲਾ, ਇੱਕ ਅੱਖ ਬਿੱਲੀ ਆ ਤੇ ਇੱਕ ਅੱਖ ਥੋੜ੍ਹੀ ਜਿਹੀ ਬਲੈਕ ਆ ਜਾਂਦੀ ਹੈ। ਤੇ ਬਾਕੀ ਆਹ ਫੇਸ ਕੁਆਲਿਟੀ ਵੀ ਚੰਗੀ ਆ। ਬਾਕੀ ਥਣ ਲੇਵੇ ਦੀ ਬਿਲਕੁਲ ਸਾਫ਼ ਸੁਥਰੀ ਆ, ਠੀਕ ਆ ਜੀ, ਸਾਫ਼ ਸੁਥਰੀ ਥਣ ਲੇਵੇ ਦੀ ਆ। ਉੱਪਰੋਂ ਵੀ ਸਫਾਈ ਪੂਰੀ ਆ ਝੋਟੀ ਦੀ ਤੇ ਥੱਲਿਓਂ ਵੀ ਤੁਸੀਂ ਥਣ ਲੇਵਾ ਵੇਖੋਗੇ ਤੇ ਸਫਾਈਆਂ ਸਫੂਈਆਂ ਪੂਰੀਆਂ ਨੇ, ਠੀਕ ਆ। ਤੇ ਇੱਕ ਸਾਰ ਜਿਹੜੇ ਥਣ ਆ ਲੰਬਾਈ ਦੇ ਵਿੱਚ ਬਿਲਕੁਲ ਫੱਬਦਾ ਰੱਬ ਦਾ ਜਾਂ ਕੱਦ ਕਾਠ ਆ। ਤੇ ਗੁਰਵੰਤ ਭਾਈ, ਲੈਣ ਦੇਣ ਫਿਰ ਕੀ ਦੇ ਦਾ ਕੀਤਾ ਇਹਦਾ?
ਇਹਦੀ ਡਿਮਾਂਡ ਵੀ ਜੀ ਅੱਸੀ ਹਜ਼ਾਰ।
ਅੱਸੀ ਹਜ਼ਾਰ ਨੂੰ, ਠੀਕ ਆ।
ਹਾਂਜੀ,
ਅੱਸੀ ਹਜ਼ਾਰ ਤੋਂ ਥੱਲੇ ਕਿੰਨਾ ਕੁ ਹੋ ਜੂ ਵੀਰ
ਹੋ ਜੂ ਮੌਕੇ ਤੇ ਮਾਨਤਾਨ ਹੋ ਜੂ ਬਾਈ।
ਮੌਕੇ ਤੇ?
ਹਾਂਜੀ,
ਠੀਕ ਹੈ ਭਰਾ, ਅੱਸੀ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਮੌਕੇ ਦਾ ਹੈ, ਠੀਕ ਆ। ਉਹ ਤੁਸੀਂ ਜਿੰਨਾ ਮਰਜ਼ੀ ਕਰਵਾ ਲਿਓ, ਠੀਕ ਆ, ਆਪਦੇ ਹਿਸਾਬ ਨਾਲ। ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਮੁੱਲ ਲਗਾ ਸਕਦੇ ਹੋ ਉਸ ਤੋਂ ਪਹਿਲਾਂ ਆਪਦੀ।
ਅਜੇ ਥੱਲੇ ਬਣ ਕੇ ਸੂਗੀ ਝੋਟੀ ਪੂਰੀ।
ਬਿਲਕੁਲ ਬਿਲਕੁਲ ਖੁੱਲ੍ਹਾ ਲੇਵਾ ਮਾਰ ਲੂਗੀ, ਠੀਕ ਆ।
ਹਾਂਜੀ ਹਾਂਜੀ
ਤੇ ਆਹ ਜਿਹੜਾ ਤੁਸੀਂ ਧੱਕ ਧੁੱਕ ਵੇਖੋ, ਅੱਗੇ ਵੀ ਉਨੀ ਆ ਦੋਸਤੋ, ਤੇ ਬੈਕ ਸਾਈਡ ਨੂੰ ਜਿਹੜਾ ਉਭਾਰ ਜਿਹਾ ਹੈਗਾ, ਉਹ ਬੈਕ ਸਾਈਡ ਨੂੰ ਵੀ ਪੂਰਾ ਵੇਖੋ ਨਿਕਲਦਾ ਪਿਆ, ਬਿਲਕੁਲ ਸੂਹ ਵਾਲੇ ਬੰਨੇ ਟੱਚ ਕਰਨ ਡਿਆ ਲੇਵਾ। ਹਜੇ ਦਿਨਾਂ ਦੇ ਹਿਸਾਬ ਨਾਲ ਪੂਰਾ ਹਵਾਨਾ ਜਿਹੜਾ ਦੋਸਤੋ ਬਣਾਊਗੀ, ਠੀਕ ਆ। ਅੱਸੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਘਰ ਆਇਆਂ ਦਾ, ਠੀਕ ਹੈ ਜੀ। ਇਹ ਝੋਟੀ ਚੰਗੀ ਆ, ਬਾਕੀ ਤੁਸੀਂ ਜ਼ਰੂਰ ਹੱਥ ਪਾ ਸਕਦੇ ਹੋ ਆਪਦੀ ਨਰਕ ਪਰਖ ਕਰਕੇ, ਠੀਕ ਆ। ਬਹਿਣੀ ਵਾਲੇ ਪਾਸਿਓਂ, ਉਲਟ ਵਾਲੇ ਪਾਸਿਓਂ ਵੀ ਆਹ ਥਣ ਵੇਖੋ, ਠੀਕ ਆ। ਗੁਰਵੰਤ ਭਾਈ, ਇਸ ਤੋਂ ਬਾਅਦ ਇੱਕ ਲਾਸਟ ਤੇ ਆਪਣੇ ਕੋਲ ਇਹ ਮੱਝ ਆ ਗਈ ਹੈ ਜੀ।
ਹਾਂਜੀ ਵੀਰ।
ਫੁੱਲ ਵੱਡੀ ਹਾਈਟ ਹੈ ਜੀ, ਕੱਦ ਘੱਟ ਬਹੁਤ ਵੱਡਾ ਇਹਦਾ।
ਹਾਂਜੀ,
ਤੇ ਡਿਮਾਂਡ ਤੇ ਇਹਦੀ ਬਾਅਦ ਚ ਪੁੱਛਾਂਗੇ, ਪਹਿਲਾਂ ਇਹਦਾ ਪੂਰੀ ਇਨਫੋਰਮੇਸ਼ਨ ਦੇ ਦਿਓ ਮੇਰਾ ਵੀਰ। ਸੂਆ ਕਿੰਨਵਾਂ ਸੂਣਾ ਤੇ ਦਿਨ ਹਜੇ ਕਿੰਨੇ ਕੁ ਲਿਜਾਣ ਦੀ ਸੰਭਾਵਨਾ?
ਸੂਆ ਦੂਜਾ ਸੂਣਾ ਵੀਰ ਜੀ ਨੇ, ਤੇ ਦਿਨ ਇਹਨੇ ਪੰਜੀ ਜੂਨ ਨੂੰ ਸਹੀ ਪੂਰੇ ਹੁੰਦੇ ਜੀ।
ਅੱਛਾ, ਪੱਚੀ ਜੂਨ ਨੂੰ।
ਹਾਂਜੀ, ਜਿਹੜੇ ਸਹੀ ਦਿਨ ਉਹਨਾਂ ਆਪਾਂ ਨੂੰ ਦੱਸੇ ਕਿ ਪੱਚੀ ਜੂਨ ਨੂੰ ਪੂਰੇ ਹੁੰਦੇ।
ਹੂੰ ਹੂੰ ਅੱਜ ਫਿਰ ਅਠਾਈ ਸਤਾਈ ਦਿਨ ਹਜੇ ਬਾਕੀ ਹੈ
ਹਾਂਜੀ, ਮਹੀਨੇ ਦਾ ਹੀ ਗੇੜ ਗਣੋਗੇ।
ਆ, ਮਹੀਨਾ ਹੀ ਲਾ ਲਓਗੇ।
ਹਾਂਜੀ,
ਹਾਂ, ਇੱਕ ਮਹੀਨਾ ਵੀਰੋ ਸਮਾਂ ਲੈ ਕੇ ਜਾਊਗੀ, ਠੀਕ ਆ। ਫੁੱਲ ਵੱਡੀ ਮੈਂ ਆ, ਮੈਂ ਦੂਰੀ ਤੋਂ ਵੀ ਤੁਹਾਨੂੰ ਦਿਖਾ ਦਿੰਦਾ, ਇਹ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ। ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਹੁੰਦੀ ਹੈ ਤੇ ਮੋਹਰਾਂ ਦੇ ਵਿੱਚ ਵੀਰ ਕਹਿੰਦਾ ਵੀ ਮੋਹਰਾਂ ਦੇ ਵਿੱਚ, ਕਿਉਂਕਿ ਪੂਛ ਪਿੱਛੋਂ ਕੋਈ ਦੋ ਚਾਰ ਇੰਚੀ ਜਿਹੜੀ ਵਾਈਟ ਆ।
ਮੋਹਰਾ ਨਸਲ ਦੀ।
ਤੇ ਫੁੱਲ ਵੱਡੀ ਹਾਈਟ, ਕੱਦ ਕਾਠੀ ਬਹੁਤ ਉੱਚਾ। ਤੇ ਆਹ ਮੂੰਹ ਮੱਥਾ ਫੇਸ ਕੁਆਲਿਟੀ ਵੇਖ ਸਕਦੇ ਹੋ ਜੀ, ਠੀਕ ਆ। ਮੱਥਾ ਮੁੱਥਾ ਪੂਰਾ ਜਿਹੜਾ ਬਲੈਕ ਮੱਥਾ ਕਾਲੇ ਰੰਗ ਦੇ ਵਿੱਚ। ਤੇ ਠੀਕ ਆ, ਤੇ ਖੋਲ੍ਹ ਲਈਏ ਗੁਰਵੰਤ, ਦਿਖਾ ਦਿਓ ਜੀ। ਹਜੇ ਕੱਚੀ ਕੱਚੀ ਆ ਦੋਸਤੋ, ਕੱਚੀ ਮਹੀਨਾ ਕਾ ਪੂਰਾ ਤੁਸੀਂ ਸਮਾਂ ਮੰਨ ਕੇ ਅਕਾਊਂਟ ਕਰ ਲਿਓ ਵੀ ਮਹੀਨਾ ਪੂਰਾ ਹਜੇ ਸਮਾਂ ਲੈ ਕੇ ਜਾਊਗੀ ਤੇ ਬਣੂ ਪੂਰੀ, ਕਿਉਂਕਿ ਮੈਂ ਵੱਡੀ ਆ, ਕੱਦ ਕਾਠੀ ਵੀ ਵੱਡੀ ਆ ਦੋਸਤੋ। ਬੇਲ ਬੂਲ ਤੁਸੀਂ ਵੇਖ ਹੀ ਲੈਣੀ ਆ, ਕਮਾਲੀਆਂ ਜਿੱਡੀ, ਜਿਵੇਂ ਆਪਾਂ ਕਹਿ ਦਿੰਦੇ ਵੀ ਝੋਟਿਆਂ ਵਰਗੀ ਮੱਝ ਆ, ਫੁੱਲ ਵੱਡੀ ਹਾਈਟ ਕੱਦ ਦੀ ਆ। ਤੇ ਜਿਹੜੇ ਵੀਰ ਨੇ ਅੱਜ ਹੱਥ ਪਾਉਣਾ ਤੁਸੀਂ, ਤੇ ਉਹ ਵੀ ਆਪਾਂ ਰੇਟ ਭਾਅ ਪੜਤਾ ਪੁੱਛ ਲਾਂਗੇ। ਉਸ ਤੋਂ ਬਾਅਦ ਜਿਹੜਾ ਦੋਸਤੋ ਮੌਕੇ ਦੀ ਤਿਆਰੀ ਆ, ਉਹ ਰੇਟ ਦੇ ਵਿੱਚ ਤੁਹਾਨੂੰ ਪਤਾ ਹੀ ਉਹ ਸਾਰੇ ਵੀ ਥੋੜ੍ਹੀ ਬਹੁਤੀ ਜਿਹੜੀ ਆ ਉੱਪਰ ਹੇਠਾਂ ਵਾਲੀ ਗੱਲਬਾਤ ਹੋ ਜਾਂਦੀ ਆ। ਠੀਕ ਆ, ਪੂਰਾ ਬੰਦੇ ਜਿਹੜਾ ਆਪਾਂ ਕੱਦ ਕਵਾਂਗੇ ਫੁੱਲ ਵੱਡੀ ਉੱਚੀ ਹਾਈਟ ਦੇ ਵਿੱਚ ਆ। ਤੇ ਲੇਵਾ ਲੂਵਾ ਵੀ ਜਿਹੜਾ ਦੋਸਤੋ ਹਜੇ ਨੇੜੇ ਜੇ ਲਾਏ ਪੈ ਜੂਗੀ। ਵੈਸੇ ਨਾਰਮਲੀ ਤੁਸੀਂ ਹਵਾਨਾ ਜਿਹੜਾ ਥੋੜ੍ਹਾ ਥੋੜ੍ਹਾ ਵਿੱਚ ਧਾਰਾਂ ਪਾਉਣੀਆਂ ਜਾਂ ਦੁੱਧ ਆਉਣਾ ਸ਼ੁਰੂ ਵੀ ਹੋ ਗਿਆ ਹੋਊਗਾ।
ਉਂਝ ਠੰਡੀ ਧੀਰੀ, ਕੋਈ ਚੱਕਰ ਨਹੀਂ।
ਹੂੰ ਗੁਰਵੰਤ ਭਾਈ, ਫਿਰ ਇਹਦਾ ਅੱਜ ਦੇ ਸਮੇਂ ਇੱਕ ਮਹੀਨਾ ਪਿਆ ਹਜੇ ਸੂਣ ਦੇ ਵਿੱਚ, ਤੇ ਫਿਰ ਅੱਜ ਕੀ ਇਹਦੀ ਡਿਮਾਂਡ ਹੈ?
ਹਾਂਜੀ। ਅੱਜ ਦੀ ਡਿਮਾਂਡ ਵੀਰ ਜੀ ਇਹਦੀ ਇੱਕ ਲੱਖ ਰੁਪਈਆ।
ਪੂਰਾ ਹੀ ਆ?
ਹਾਂਜੀ
ਹਾਂ, ਠੀਕ ਆ।
ਹਾਂਜੀ, ਜੇ ਉਹ ਕੋਈ ਵੀਰ ਸਾਂਭ ਸਕਦਾ ਜਾ ਕੇ ਤੇ ਤੁਹਾਨੂੰ ਪਤਾ ਸਾਂਭਣੀ ਪੈਣੀ ਮਹੀਨਾ।
ਹੂੰ ਮਹੀਨਾ ਸਾਹ ਪੈਣੀ ਹੈ, ਬਿਲਕੁਲ ਬਿਲਕੁਲ।
ਹਾਂਜੀ।
ਇੱਕ ਲੱਖ ਰੁਪਈਆ ਜਿਹੜੀ ਦੋਸਤੋ ਅੱਜ ਦੀ ਡਿਮਾਂਡ ਆ। ਠੀਕ ਆ, ਤਿਆਰ ਹੋਇਆ ਪਸ਼ੂ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਵੀ ਹੋ ਸਕਦਾ ਥੋੜ੍ਹਾ ਉੱਪਰ ਹੇਠਾਂ ਵਾਲੀ ਗੱਲਬਾਤ ਹੋ ਜਾਂਦੀ ਆ। ਅੱਜ ਲੱਖ ਰੁਪਈਆ, ਉਹਦੇ 'ਚੋਂ ਜੋ ਗੁੰਜਾਇਸ਼ ਮਾਣ ਜਿੰਨਾ ਵੀ ਕਰਾਉਣਾ ਉਹ ਤੁਹਾਡੇ ਤੇ ਬਾਈ ਗੁਰਵੰਤ ਦਾ ਆਪਸੀ ਤਾਲਮੇਲ, ਆਪ ਆਪਸੀ ਗੱਲਬਾਤ ਆ। ਠੀਕ ਆ, ਜਿੰਨਾ ਵੀ ਤੁਹਾਨੂੰ ਲੱਗਦਾ ਹੋਇਆ ਘਰ ਪਹੁੰਚ ਕੇ ਇੱਕ ਵਾਰੀ ਪਾਸ ਕਰ ਲਿਓ, ਨਿਗਾਹ ਦੇ ਵਿੱਚੋਂ ਕੱਢ ਲਿਓ ਜਿੰਨੇ ਪਸ਼ੂ ਆਪਾਂ ਦਿਖਾਏ ਆ, ਜਿੰਨੀ ਦਿਖਾਈ ਗਈ ਚੀਜ਼ ਰਲਦੀ ਮਿਲਦੀ ਹੋਈ ਤੇ ਬਿਲਕੁਲ ਉਸ ਹਿਸਾਬ ਨਾਲ ਤੁਸੀਂ ਆਪਦਾ ਜਿਹੜਾ ਦੋਸਤੋ ਮੁੱਲ ਲਗਾ ਸਕਦੇ ਹੋ ਇਹਨਾਂ ਪਸ਼ੂਆਂ ਦਾ। ਤੇ ਗੁਰਵੰਤ ਵੀਰੇ, ਨੰਬਰ ਆਪਣੇ ਜ਼ਰੂਰ ਦੱਸ ਦਈਏ।
ਨੰਬਰ ਵੀਰ ਜੀ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਇੱਕ ਨੰਬਰ ਹੈਗਾ ਅਠਾਨਵੇਂ ਪੰਜ ਸਤਵੰਜਾ ਸੱਤਰ ਤਿੰਨ ਇਕਹੱਤਰ।
ਹਾਂਜੀ, ਠੀਕ ਹੈ ਜੀ। ਇਹ ਦੋਵੇਂ ਨੰਬਰ ਜਿਹੜੇ ਆ ਦੋਸਤੋ ਵੀਰ ਗੁਰਵੰਤ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।